ਪੰਜਾਬ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵਿੱਚ ਗਲਤਾਨ ਕਰਕੇ ਬੁਰੀ ਤਰ੍ਹਾਂ ਦੇ ਨਾਲ ਜਿਹੜਾ ਬਦਨਾਮ ਕੀਤਾ ਗਿਆ ਤੇ ਬਹੁਤ ਸਾਰੇ ਚੰਗੇ ਕਦਮ ਜਿਹੜੇ ਨਸ਼ਿਆਂ ਵੱਲੋਂ ਨੌਜਵਾਨਾਂ ਨੂੰ ਮੋੜ ਕੇ ਲਿਆਂਦਾ ਜਾ ਰਿਹਾ। ਤੇ ਅੱਜ ਪਟਿਆਲਾ ਡਿਵੀਜ਼ਨ ਦੇ ਕਮਿਸ਼ਨਰ ਨੇ ਸਿਵਲ ਹਸਪਤਾਲ ਦੇ ਨਸ਼ਾ ਛਡਾਊ ਕੇਂਦਰ ਤੇ ਬ੍ਰਾਹਮਣ ਮਾਜਰਾ ਦੇ ਮੁੜ ਵਸੇਬਾ ਕੇਂਦਰ ਦਾ ਅਚਨਚੇਤ ਜਿਹੜਾ ਜਾਇਜ਼ਾ ਲਿਆ। ਪਟਿਆਲਾ ਡਿਵੀਜ਼ਨ ਦੇ ਕਮਿਸ਼ਨਰ ਦਲਜੀਤ ਸਿੰਘ ਮਾਂਗਟ ਨੇ ਅੱਜ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਸਥਿਤ ਨਸ਼ਾ ਛਡਾਊ ਕੇਂਦਰ ਤੇ ਬ੍ਰਾਹਮਣ ਮਾਜਰਾ ਵਿਖੇ ਸਥਿਤ ਸਰਕਾਰੀ ਮੁੜ ਵਸੇਬਾ ਕੇਂਦਰ ਦਾ ਅਚਨਚੇਤ ਦੌਰਾ ਕੀਤਾ ਤੇ ਉਹਨਾਂ ਨੇ ਇਸ ਮੌਕੇ ਤੇ ਨਸ਼ੇ ਦਾ ਤਿਆਗ ਕਰ ਰਹੇ ਨੌਜਵਾਨਾਂ ਦਾ ਹਾਲ ਚਾਲ ਪੁੱਛਿਆ ਤੇ ਉਹਨਾਂ ਦੀਆਂ ਸ਼ਿਕਾਇਤਾਂ ਅਤੇ ਸੁਝਾਅ ਜਿਹੜੇ ਉਹ ਵੀ ਮੰਗੇ, ਤਾਂ ਕਿ ਜਿਹੜਾ ਇੱਕ ਵਧੀਆ ਸਮਾਜ ਆ ਜਿਹੜਾ ਉਹ ਉਸਾਰਿਆ ਜਾ ਸਕੇ। ਤੇ ਇਸ ਮੌਕੇ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਮੌਜੂਦ ਸੀ ਤੇ ਉਹਨਾਂ ਨੇ ਵੀ ਨੌਜਵਾਨਾਂ ਨੂੰ ਸੰਬੋਧਨ ਹੋ- ਕਰਦੇ ਹੋਏ ਕਿਹਾ ਕਿ ਨਸ਼ਾ ਅ, ਨੌਜਵਾਨਾਂ ਨੂੰ ਜਿਹੜਾ ਆਰਥਿਕ ਤੇ ਬੌਧਿਕ ਤੌਰ ਦੇ ਉੱਤੇ ਕੰਗਾਲ ਕਰ ਦਿੰਦਾ ਤੇ ਸਮਾਜ ਦੇ ਵਿੱਚ ਉਸ ਬੰਦੇ ਦੀ ਕੋਈ ਇੱਜ਼ਤ ਨਹੀਂ ਰਹਿੰਦੀ ਜਿਹੜਾ ਨਸ਼ਾ ਕਰਦਾ ਹੁੰਦਾ। ਤੇ ਉਹਨਾਂ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਜਿਹੜਾ ਛੁਟਕਾਰਾ ਦਿਵਾਇਆ ਜਾਵੇ।
ਅੱਜ ਮਾਨਯੋਗ ਕਮਿਸ਼ਨਰ ਪਟਿਆਲਾ ਡਿਵੀਜ਼ਨ ਜੀ ਸਾਡੇ ਜ਼ਿਲ੍ਹੇ ਦਾ ਦੌਰਾ ਕਰਨ ਆਏ ਸੀ।
ਤੇ
ਉਹਨਾਂ ਦਾ ਮੁੱਖ ਮੰਤਵ ਸੀਗਾ ਸਾਡਾ ਡੀ ਐਡਿਕਸ਼ਨ ਸੈਂਟਰ ਜਿਹੜਾ ਸਰਕਾਰੀ ਸਿਵਲ ਹਸਪੀਟਲ 'ਚ ਹੈ ਤੇ ਉਸ ਤੋਂ ਬਾਅਦ ਇੱਥੋਂ ਦਾ ਰੀਹੈਬ ਸੈਂਟਰ ਦੇਖਣਾ ਬਾਮਣ ਮਾਜਰੇ। ਤੇ ਸਰ ਨੇ ਸਾਰੇ ਅਰੇਂਜਮੈਂਟਸ ਦੇਖੇ ਹਨ ਤੇ ਤਸੱਲੀ ਵੀ ਪ੍ਰਗਟਾਈ ਹੈ ਕਿ ਸਾਰੇ ਅਰੇਂਜਮੈਂਟ ਸਹੀ ਹਨ। ਇਨਮੇਟਸ ਨੂੰ ਪ੍ਰੋਪਰ ਟਾਈਮ ਤੇ ਖਾਣਾ ਵਗੈਰਾ ਸਭ ਮਿਲ ਰਿਹਾ ਹੈ, ਰੀਕ੍ਰੀਏਸ਼ਨ ਫੈਸਿਲਿਟੀਜ਼, ਗੇਮਸ ਦਾ ਸਾਰਾ ਅਰੇਂਜਮੈਂਟ ਹੈ। ਥੋੜੇ ਇੱਥੇ ਡਾਕਟਰਸ ਨੇ ਪੁਆਇੰਟ ਆਊਟ ਕੀਤਾ ਕਿ ਥੋੜੇ ਕਾਉਂਸਲਰਸ ਦੀ ਕਮੀ ਹੈ ਤੇ ਉਹ ਸਰ ਜਿਹੜੀ ਡਿਮਾਂਡ ਹੈ ਉਹ ਮੁੱਖ ਦਫ਼ਤਰ ਵਿਖੇ ਰੇਜ਼ ਕਰਨਗੇ।
ਕੋਲ ਮਾਨਯੋਗ ਕਮਿਸ਼ਨਰ ਪਟਿਆਲਾ ਜੀ ਅ, ਸਾਡਾ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਜਿਹੜਾ ਹੈਗਾ ਉਹਦਾ ਨਿਰੀਖਣ ਕਰਨ ਆਏ ਸੀਗੇ ਅ, ਤੇ ਸਰ ਨੇ ਦੋਨੋਂ ਜਗ੍ਹਾ ਸਾਡੀਆਂ ਚੈੱਕ ਕੀਤੀਆਂ। ਅਸੀਂ ਸਰ ਨੂੰ ਆਪਣੀਆਂ ਥੋੜੀਆਂ ਜੋ ਪ੍ਰੋਬਲਮ ਸੀਗੀਆਂ ਜਾਂ ਸਾਡੀਆਂ ਜੋ ਡਿਮਾਂਡ ਸੀ ਉਹਦੇ ਬਾਰੇ ਵੀ ਜਾਣੂ ਕਰਾਇਆ। ਸੋ ਇਹ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਇਹਦੇ 'ਚ ਅਸੀਂ ਪੂਰੀ ਤਰ੍ਹਾਂ ਸਾਥ ਦੇ ਰਹੇ ਹਾਂ ਸਰਕਾਰ ਦਾ। ਜੋ ਸਾਡੇ ਵੱਲੋਂ ਮੈਕਸਿਮਮ ਸਪੋਰਟ ਸਾਡੇ ਡਾਕਟਰਾਂ ਵੱਲੋਂ ਤੇ ਸਾਡੇ ਸਟਾਫ ਵੱਲੋਂ ਮਰੀਜ਼ਾਂ ਦੀ ਹੈਲਪ ਕਰਕੇ ਜਾਂ ਜਾਂ ਸਾਡੇ ਡੀ ਐਡਿਕਸ਼ਨ ਜਾਂ ਰੀਹੈਬ ਦੇ ਪੇਸ਼ੈਂਟ ਹੈ ਉਹਨਾਂ ਦੀ ਅਸੀਂ ਪੂਰੀ ਮਦਦ ਕਰ ਰਹੇ ਹਾਂ। ਤੇ ਉਹਨਾਂ ਨੂੰ ਇਹ ਵੀ ਕਹਿ ਰਹੇ ਹਾਂ ਕਿ ਜੇ ਉਹਨਾਂ ਦੇ ਨਾਲ ਕੋਈ ਹੋਰ ਵੀ ਉਹਨਾਂ ਦੇ ਸਾਥੀ ਜਿਹੜਾ ਨਸ਼ਾ ਕਰਦੇ ਜਾਂ ਛੱਡਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਸਰਕਾਰੀ ਕੇਂਦਰ 'ਚ ਲਿਆਓ ਤਾਂ ਕਿ ਅਸੀਂ ਲੋਕਾਂ ਨੂੰ ਨਸ਼ਾ ਮੁਕਤ ਕਰ ਸਕੀਏ।